ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਸ਼ਾਂਤ ਕੁਮਾਰ ਜੀ ਚੱਬੇਵਾਲ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਦੀਪ ਸਿੰਘ ਜੀ ਔਰ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਪੰਚ, ਨੰਬਰਦਾਰ, ਹੋਰ ਮੋਹਤਬਰ ਵਿਅਕਤੀ, ਜਿੰਨੇ ਵੀ ਸਾਡੇ ਬਲਾਕ ਦੇ ਕੋਆਰਡੀਨੇਟਰ ਸਾਹਿਬ, ਜ਼ੋਨ ਦੇ ਪ੍ਰਧਾਨ ਸਾਹਿਬ, ਸਾਡੇ ਮਹਿਕਮੇ ਦੇ ਅਫਸਰ ਐਕਸੀਅਨ ਸਾਹਿਬ, ਹੋਰ ਵੀ ਵੱਖ-ਵੱਖ ਪਿੰਡਾਂ ਤੋਂ ਜਿੰਨੇ ਵੀ ਤੁਸੀਂ ਇੱਥੇ ਸਾਰੇ ਆਏ ਆ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਖਾਸ ਇਸ ਖੁਸ਼ੀ ਦੇ ਮੌਕੇ ਤੇ ਸਾਧ ਸੰਗਤ ਜੀ, ਬੜੀ ਦੇਰ ਦੀ ਪ੍ਰੋਬਲਮ ਸੀਗੀ ਜਿਹੜੀ ਕਿ ਰੇਲਿੰਗ ਦਾ ਸਾਡੇ ਇਹ ਜਿਹੜੀ ਸੜਕ ਜਿਹੜੀ ਸਾਡੀ ਗੜ੍ਹਸ਼ੰਕਰ ਤੋਂ ਬਣੀ ਆ ਆਦਮਪੁਰ ਤੱਕ, ਇਹਦੇ ਤੇ ਰੇਲਿੰਗ ਦੀ ਬਹੁਤ ਪ੍ਰੋਬਲਮ ਸੀਗੀ, ਐਕਸੀਡੈਂਟ ਬਹੁਤ ਹੁੰਦੇ ਸੀ। ਇਹਨੂੰ ਮੁੱਖ ਰੱਖਦਿਆਂ ਪਹਿਲਾਂ ਵੀ ਸਾਡੇ ਐਮਪੀ ਸਾਹਿਬ ਨੇ ਰੇਲਿੰਗ ਦਾ ਪ੍ਰਬੰਧ ਕੀਤਾ ਸੀ, ਗੜ੍ਹਸ਼ੰਕਰ ਤੋਂ ਲਾ ਕੇ ਆਪਣੇ ਆਦਮਪੁਰ ਤੱਕ ਰੇਲਿੰਗ ਲੱਗੀ ਹੋਈ ਸੀ। ਤਾਂ ਹੁਣ ਉਹਦੇ ਲਈ ਫੇਰ ਪ੍ਰੋਬਲਮ ਆਉਂਦੀ ਸੀ, ਫੇਰ ਐਕਸੀਡੈਂਟ ਸਾਡੇ ਹੁੰਦੇ ਸੀ। ਫੇਰ ਅਸੀਂ ਬਾਰ-ਬਾਰ ਬੇਨਤੀ ਕੀਤੀ ਆਪਣੇ ਐਮਐਲਏ ਸਾਹਿਬ ਨੂੰ ਤਾਂ ਐਮਪੀ ਸਾਹਿਬ ਨੂੰ, ਫੇਰ ਇਹਨਾਂ ਨੇ ਐਮਐਲਏ ਸਾਹਿਬ ਦੇ ਯਤਨਾਂ ਸਦਕਾ ਹੁਣ ਜਿਹੜੀ ਅੱਜ ਰੇਲਿੰਗ ਦਾ ਉਦਘਾਟਨ ਹੋਇਆ, ਇਹ ਪੰਦਰਾਂ ਹਜ਼ਾਰ ਫੁੱਟ ਰੇਲਿੰਗ ਅੱਜ ਫੇਰ ਆਪਣੀ ਨਹਿਰ ਦੀ ਪਟੜੀ ਤੇ ਲੱਗਣ ਜਾ ਰਹੀ ਆ। ਇਹਦੇ ਲਈ ਮੈਂ ਆਪਣੇ ਐਮਪੀ ਸਾਹਿਬ ਦਾ, ਐਮਐਲਏ ਸਾਹਿਬ ਦਾ, ਜਿੰਨੇ ਵੀ ਇਸ ਮਹਿਕਮੇ ਦੇ ਅਫਸਰ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤਾਂ ਅੱਗੇ ਤੋਂ ਇਹੀ ਬੇਨਤੀ ਕਰਦਾ ਵੀ ਇੱਦਾਂ ਹੀ ਸਾਡੇ ਕੰਮ, ਜਿੱਦਾਂ ਹੁਣ ਨਹਿਰ ਦਾ ਕੰਮ ਹੋਇਆ, ਇੱਦਾਂ ਹੀ ਡਾਕਟਰ ਸਾਹਿਬ ਸਾਡੇ ਕੰਮ ਸਾਡੇ ਐਮਐਲਏ ਸਾਹਿਬ ਕਰਦੇ ਰਹਿਣ। ਪਹਿਲਾਂ ਹੁਣ ਆਪਾਂ ਹੁਣੇ ਮੰਡੀ ਦਾ ਉਦਘਾਟਨ ਕਰਕੇ ਆਏ ਹਾਂ Kot Fatuhi, ਉਸ ਤੋਂ ਬਾਅਦ ਹੁਣ ਆਪਾਂ ਸਰਹਾਲਾ ਕਲਾਂ ਜਾਣਾ। ਤਾਂ ਇਹਦੇ ਲਈ ਮੈਂ ਤੁਹਾਨੂੰ ਆਪਣੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਹੀ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਆਪਣੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਬਲਦੀਪ ਸਿੰਘ ਜੀ, ਉਹ ਆਪਣੇ ਵਿਚਾਰ ਪੇਸ਼ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਇਸ ਜਗ੍ਹਾ ਤੇ ਖੜ੍ਹ ਕੇ ਮਾਣ ਮਹਿਸੂਸ ਹੋ ਰਿਹਾ। ਮੈਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਐਮਐਲਏ ਡਾਕਟਰ ਇਸ਼ਾਂਕ ਜੀ ਦਾ, ਸਾਡੇ ਸਤਿਕਾਰਯੋਗ ਐਮਪੀ ਡਾਕਟਰ ਰਾਜਕੁਮਾਰ ਜੀ ਦਾ, ਕਿ ਉਹਨਾਂ ਨੇ ਸੈਂਕੜੇ ਨਹੀਂ, ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਰੁਪਏ ਦੇ ਪ੍ਰੋਜੈਕਟ ਜੋ ਇਸ ਹਲਕੇ ਨੂੰ ਦਿੱਤੇ ਆ, ਜਿਸ ਲਈ ਸਾਰੇ ਵਧਾਈ ਦੇ ਪਾਤਰ ਹੋ ਤੁਸੀਂ। ਤੁਸੀਂ ਆਪਣੇ ਇੱਕ ਇੱਕ ਵੋਟ ਦੀ ਕੀਮਤ ਜਿਹੜੀ ਤੁਹਾਡੀ ਦੀ ਅੱਜ ਅਦਾ ਹੋ ਰਹੀ ਹੈ। ਸੋ ਇਹਨਾਂ ਸ਼ਬਦਾਂ ਨਾਲ ਸਾਰਿਆਂ ਦੇ ਇੱਕ ਵਾਰੀ ਫਿਰ ਤੋਂ ਮੁਬਾਰਕਬਾਦ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਵਧੀਆ ਢੰਗ ਨਾਲ ਵਿਚਾਰ ਪੇਸ਼ ਕੀਤੇ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਆਪਣੇ ਸਰਪੰਚ ਕਿਰਪਾਲ ਸਿੰਘ ਜੀ, ਸਾਬਕਾ ਸਰਪੰਚ ਭਗਤੂਪੁਰ ਤੋਂ, ਉਹ ਆਪਣੇ ਵਿਚਾਰ ਪੇਸ਼ ਕਰਨ। ਕਿਰਪਾਲ ਸਿੰਘ ਜੀ, ਸਾਬਕਾ ਸਰਪੰਚ ਭਗਤੂਪੁਰ।
ਹਾਂਜੀ ਹਾਂਜੀ ਵਿਚਾਰ ਸਾਂਝੇ ਕਰੋ। ਵਿਚਾਰ ਸਾਂਝੇ ਕਰੀਏ।
ਉੱਧਰ ਨੂੰ ਹੋ ਜਾ ਮਾੜਾ ਜਿਹਾ, ਉੱਧਰਲੀ ਸਾਈਡ ਨੂੰ ਵੀਡੀਓ ਬਣਦੀ ਨਾਲ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਅੱਜ ਇਸ ਨਹਿਰ ਦੀ ਜਿਹੜੀ ਰੇਲਿੰਗ ਆ, ਉਹਦੇ ਉਦਘਾਟਨ ਦੇ ਵਿੱਚ ਪਹੁੰਚੇ ਸਤਿਕਾਰਯੋਗ ਸਾਥੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬਹੁਤ ਹੀ ਵਧੀਆ ਜੋ ਕੰਮ ਦੀ ਅੱਜ ਸ਼ੁਰੂਆਤ ਹੋ ਰਹੀ ਹੈ, ਜਿਸ ਦਾ ਉਦਘਾਟਨ ਮਾਨਯੋਗ ਸਾਡੇ ਐਮਐਲਏ ਸਾਹਿਬ ਚੱਬੇਵਾਲ ਸਾਹਿਬ ਡਾਕਟਰ ਸ਼ਾਂਤ ਕੁਮਾਰ ਜੀ ਆਪਣੇ ਕਰ ਕਮਲਾਂ ਦੇ ਨਾਲ ਕਰਨ ਜਾ ਰਹੇ ਹਨ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਲਾਕੇ ਦੀ ਇਸ ਮੰਗ ਨੂੰ ਕਾਫੀ ਅਰਸੇ ਤੋਂ ਇਹ ਲ- ਲਟਕੀ ਆਈ ਰਹਿੰਦੀ ਸੀ, ਇਹਨੂੰ ਪੂਰਾ ਕੀਤਾ ਔਰ ਹਲਕੇ ਇਸ ਹਲਕੇ ਦੇ ਵਿੱਚ ਜੋ ਵੀ ਮਿਸ ਹੈਪਨਿੰਗ ਵਾਪਰਦੀ ਸੀ, ਉੱਤੇ ਕੰਟਰੋਲ ਕੀਤਾ। ਅਸੀਂ ਖਾਸ ਤੌਰ ਤੇ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਖਾਸ ਤੌਰ ਤੇ ਸਾਡੇ ਮੰਡੀ ਬੋਰਡ ਦੇ ਚੇਅਰਮੈਨ ਸਾਹਿਬ, ਉਹ ਵੀ ਪਹੁੰਚੇ ਆ, ਹੋਰ ਹਲਕੇ ਹਲਕੇ ਦੀਆਂ ਮਾਨਵਰ ਸ਼ਖਸੀਅਤਾਂ ਵੀ ਪਹੁੰਚੀਆਂ ਆ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮਾਂ ਕਾਫੀ ਹੋ ਚੁੱਕਾ ਹੈ, ਬੋਲਣ ਨੂੰ ਤਾਂ ਕਾਫੀ ਕੁਝ ਹੈ, ਲੇਕਿਨ ਜੋ ਡਾਕਟਰ ਸਾਹਿਬ ਨੇ ਕੰਮ ਕੀਤੇ ਆ ਹਲਕੇ ਦੇ ਵਿੱਚ, ਉਹਦੇ ਲਈ ਹਰੇਕ ਵਿਧਾਨ ਸਭਾ ਇਸ ਹ- ਵਿਧਾਨ ਸਭਾ ਦੇ ਹਰੇਕ ਵਿਅਕਤੀ ਦਾ ਫਰਜ਼ ਬਣਦਾ ਆ ਕਿ ਜਿਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਦਿਨ ਰਾਤ ਹਲਕੇ ਦੀ ਕੰਮਾਂ ਦੇ ਲਈ ਤਤਪਰ ਰਹਿੰਦੇ ਆ, ਸਾਡਾ ਵੀ ਫਰਜ਼ ਬਣਦਾ ਆ ਵੀ ਅਸੀਂ ਉਹਨਾਂ ਦੀ ਪਿੱਠ ਦੇ ਉੱਤੇ ਚਟਾਨ ਵਾਂਗੂ ਖੜੇ ਹੋਈਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਔਰ ਤੁਹਾਡੇ ਸਾਰਿਆਂ ਤੋਂ ਇਹੀ ਆਸ ਕਰਦਾ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਸਾਹਿਬ ਦਾ ਵੱਧ ਤੋਂ ਵੱਧ ਆਪਾਂ ਸਾਥ ਦੇ ਕੇ ਇਹਨਾਂ ਨੂੰ ਦੁਬਾਰਾ ਅਸੈਂਬਲੀ ਦੇ ਵਿੱਚ ਭੇਜਣਾ ਆ ਔਰ ਕੈਬਨਿਟ ਮੰਤਰੀ ਬਣਾਉਣਾ ਆ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।